ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਡਾ ਸਾਈਂ। ਹੇ ਮੇਰੇ ਮਾਲਕ, ਤੂੰ ਕਰਤਾਰ ਅਤੇ ਸਚਿਆਰਾ ਹੈ। ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ। ਜੋ ਤੈਨੂੰ ਚੰਗਾ ਲੱਗਦਾ ਹੈ, ਉਹ ਹੁੰਦਾ ਹੈ। ਜੋ ਤੂੰ ਦਿੰਦਾ ਹੈ, ਮੈਂ ਉਹ ਪ੍ਰਾਪਤ ਕਰ ਲੈਂਦਾ ਹਾਂ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ। ਸਾਰੀ ਰਚਨਾ ਤੇਰੀ ਹੈ, ਤੈਨੂੰ ਸਭ ਸਿਮਰਦੇ ਹਨ। ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ। ਜਿਨ੍ਹਾਂ ਉੱਤੇ ਮਿਹਰ ਕਰਦਾ ਹੈ, ਉਹਨਾਂ ਨੇ ਨਾਮ ਰੂਪੀ ਰਤਨ ਪਾ ਲਿਆ ਹੈ। ਗੁਰਮੁਖ ਲਾਧਾ ਮਨਮੁਖ ਗਵਾਇਆ। ਗੁਰਮੁਖਾਂ ਨੇ ਲੱਭ ਲਿਆ, ਮਨਮੁਖਾਂ ਨੇ ਗਵਾ ਲਿਆ। ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਆਪ ਹੀ ਵਿਛੋੜਿਆ ਸੀ ਤੇ ਹੁਣ ਆਪ ਹੀ ਮਿਲਾ ਲਿਆ ਹੈ।